ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਹੋਰ ਸਭ ਠੀਕ ਠਾਕ ਹੋ? ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦੇ ਬਲੌਗ ਵਿੱਚ ਆਪਾਂ ਦਿਖਾਉਂਦੇ ਹਾਂ, ਅੱਜ ਬਾਰਿਸ਼ ਸ਼ੁਰੂ ਹੋਣੇ ਵਾਲੀ ਹੈ। ਸਵੇਰ ਦਾ ਆਪਣਾ ਟਾਈਮ ਹੈ 8:30 ਦਾ। ਆਹ ਦੇਖੋ ਸਾਹਮਣੇ ਕਿੱਦਾਂ ਬੱਦਲ ਏ ਬੱਦਲ ਆ ਰਿਹਾ। ਪੂਰਾ ਬੱਦਲ ਆਉਣ ਨੂੰ ਤਿਆਰ ਹੈ। ਅੱਜ ਤਰੀਕ ਹੋ ਗਈ 10। ਇਸ ਸਾਲ ਤਾਂ ਮੰਨ ਲਓ ਵੀ ਭਾਦੋ ਦੇ ਮਹੀਨੇ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ, ਤਕਰੀਬਨ ਇੱਕ ਦੋ ਦਿਨ ਛੱਡ ਕੇ ਜਾਂ ਕਈ ਵਾਰ ਤਾਂ ਲਗਾਤਾਰ ਹੀ ਰੋਜ਼ ਹੀ ਪਈ ਜਾਂਦੀ ਹੈ। ਇੱਦਾਂ ਦਾ ਅੱਜ ਦਾ ਮੌਸਮ ਹੈ। ਫਸਲਾਂ ਨਿਸਰੀਆਂ ਹੋਈਆਂ ਨੇ, ਪਰ ਇਹਦੇ ਜਿਹੜਾ ਨਿਸਰਦੀਆਂ ਨੇ ਕੁਛ, ਇਹਦੇ ਬੂਰ 'ਤੇ ਬਹੁਤ ਅਸਰ ਪੈਂਦਾ, ਕਿਉਂਕਿ ਬਾਰਿਸ਼ ਇਸ ਦਿਨੀ ਪੈਣੀ ਥੋੜ੍ਹੀ ਜਿਹੀ ਗਲਤ ਹੀ ਹੁੰਦੀ ਹੈ। ਆਹ ਦੇਖ ਲਓ ਸਾਹਮਣੇ ਉੱਪਰ ਕਿੰਨਾ ਹੀ ਬੱਦਲ ਆ ਰਿਹਾ। ਇੱਧਰ ਆ ਸਾਹਮਣੇ ਦਿਖਦਾ ਹੋਊ ਤੁਹਾਨੂੰ, ਇਹ ਪੂਰਾ ਪੈ ਰਿਹਾ, ਆ ਗਿਆ ਬੱਦਲ। ਐ ਕਾਲੀਆਂ ਘਟਾਂ ਆਈਆਂ ਹੋਈਆਂ ਪਈਆਂ ਨੇ ਸਾਰੀ। ਆਹ ਨਾਲ ਹਵਾ ਵੀ ਆ ਗਈ ਹੁਣ। ਇਹ ਤੇ ਮੰਨ ਲਓ ਵੀ ਜੀਰੀ ਦੇ ਜਿਹੜਾ ਸਿੱਟਾ ਹੁਣ ਨਿਕਲੇ ਹੋਏ ਨੇ, ਇਹ 'ਚ ਦਾਣਾ ਬਣ ਰਿਹਾ। ਦਾਣਾ ਜਿਹਦਾ ਬਣ ਵੀ ਗਿਆ ਥੋੜ੍ਹਾ ਮੋਟਾ, ਉਹ ਮੰਨ ਲਓ ਵੀ ਹਲਦੀ ਰੋਗ ਲੱਗਣ ਲੱਗ ਗਿਆ, ਦਾਣਾ ਫੁੱਲਣ ਲੱਗ ਗਿਆ। ਹੁਣ ਉਹ 'ਤੇ ਸਪਰੇਹਾਂ ਵੀ ਪਹਿਲਾਂ ਕਰੀਆਂ ਨੇ, ਪਰ ਸਪਰੇਅ ਦੇ ਨਾਲ ਕੋਈ ਹੁਣ ਬਾਰਿਸ਼ ਲਗਾਤਾਰ ਪੈਣ ਕਰਕੇ ਉਹ 'ਚ ਫੰਗਸ ਰੋਗ ਆ ਜਾਂਦਾ, ਉਹਦੇ ਕਰਕੇ ਇਹ ਦਾਣਾ ਫੁੱਲਣ ਲੱਗ ਗਿਆ।
ਟਿੱਲੂ, ਅੱਜ ਤਾਂ ਸਾਜਰੇ ਹੀ ਹਰਾ ਵੱਢ ਲਿਆ। ਹਾਂ, ਅੱਛਾ, ਸਾਜਰੇ ਹੀ ਵਿਹਲਾ ਹੋ ਗਿਆ ਮੀਂਹ ਕਰਕੇ ਵੀ ਵੱਢ ਲਈਏ, ਹੈਂ?
ਮੀਂਹ ਕਰਕੇ ਮੈਂ ਕਿਹਾ ਚੱਲ ਛੇਤੀ ਨਿਬੇੜ ਦਈਏ। ਹਰਾ ਹਾਲਾ ਕੀ ਪਤਾ ਮੀਂਹ ਆ ਜਾਵੇ ਬਾਅਦ ਚ।
ਅੱਛਾ।
ਨਹੀਂ ਤਾਂ ਕੀ ਗਾਰੰਟੀ ਹੈ ਕਦ ਆ ਜਾਵੇ।
ਆਹੋ, ਇਹ ਵੀ ਹੈ। ਆਹ ਥੋੜ੍ਹੀ ਓ ਜਗ੍ਹਾ ਰਹਿ ਗਈ ਤੀ, ਇੰਨੀ ਕੁ ਵੱਢ ਹੋ ਗਈ। ਹੁਣ ਬੀਜਿਆ ਜਾਊ ਨਾਲੇ ਇਹ। ਆਹ ਜੀਰੀ ਆਪਣੀ 1509 ਹੈ। ਮੰਨ ਲਓ ਆਹ 2-3 ਦਿਨ, 4 ਕੁ ਦਿਨ ਹੋਏ ਨੇ ਜਦ ਤਾਂ ਸਿੱਟਾ ਇਹਦਾ ਪੂਰਾ ਸਿੱਧਾ ਤੀ, ਹੁਣ ਝੁਕਣ ਲੱਗ ਗਿਆ, ਦਾਣਾ ਬਣਨਾ ਸਟਾਰਟ ਹੋ ਗਿਆ। ਵਧੀਆ ਬਣਿਆ ਹੋਇਆ, ਝੁਕ ਗਿਆ, ਜਾਣੀ ਭਾਰੀ ਹੋ ਗਿਆ। ਆਹ ਟਿੱਲੂ ਸਾਹਮਣੇ ਵੱਟਾਂ ਸਾਫ਼ ਕਰਨ ਲੱਗਿਆ ਹੋਇਆ। ਹੋਰ ਟਿੱਲੂ, ਕਿੰਨਾ ਕੁ ਹੋ ਗਈਆਂ ਵੱਟਾਂ ਵੁੱਟਾਂ ਸਾਫ਼?
ਹੋ ਗਿਆ, ਬਸ ਆਹੀ ਰਹਿ ਗਿਆ। ਹਾਂਜੀ।
ਉਧਰ ਪਰਲੀ ਸਾਈਡ ਤੇ ਹੋ ਗਿਆ ਸਾਰੇ?
ਹਾਂ, ਪਰਲੀ ਸਾਈਡ ਤੇ ਤਾਂ ਹੋ ਗਿਆ, ਤੇ ਰਹਿ ਗਿਆ ਮਾੜਾ ਮੋਟੀ ਰਹਿੰਦੇ ਨੇ, ਉਹ ਵੀ ਕਰ ਦੇਵਾਂਗੇ।
ਅੱਛਾ।
ਆ ਤਾਂ ਫਿਰ ਕਿਹਾ ਰੋਡ ਦੇ ਲਵੇ ਹੈਗਾ, ਫਿਰ ਆਦਮੀ ਸੋ ਬੁਰਾ ਲੱਗਦੇ ਨੇ।
ਆ ਨਹੀਂ ਤਾਂ ਹੁਣ ਨੂੰ ਹੋ ਜਾਂਦਾ ਜੇ ਨਾ ਮੀਂਹ ਮੂੰਹ ਪੈਂਦਾ।
ਹਾਂ ਜੀ ਹਾਂ, ਮੀਂਹ ਪੈ ਗਿਆ।
ਮੀਂਹ ਬਹੁਤ ਪਈ ਜਾਂਦਾ।
ਨਹੀਂ ਤਾਂ ਫੇਰ ਤਾਂ ਸਾਵਣ 'ਚ ਪਿਆ ਨਹੀਂ, ਭਾਦੋ 'ਚ ਪੈਂਦੇ ਨੇ।
ਆਹੋ, ਇਹ ਵੀ ਹੈ। ਹੁਣ ਤਕਰੀਬਨ ਇਹਦੇ ਤੇ ਮੀਂਹ ਦਾ ਥੋੜ੍ਹਾ ਮਾੜਾ ਅਸਰ ਹੀ ਪੈ ਰਿਹਾ। ਫਸਲ ਹੁਣ ਥੋੜ੍ਹੀ ਜਿਹੀ ਉਹ ਪੱਕਣ ਤੇ ਆ ਰਹੀ ਹੈ, ਪਰ ਇਹ 'ਤੇ ਅਸਰ ਤਾਂ ਮਾੜਾ ਹੀ ਪੈਂਦਾ, ਕਿਉਂ ਦਾਣਾ ਫੁੱਲਣ ਲੱਗ ਗਿਆ ਵਿੱਚ ਵਿੱਚ। ਦਾਣੇ ਦੇਖੋ ਆਹ ਸਾਹਮਣੇ, ਇਹ ਦਾਗੀ ਜਿਹੇ ਹੋਏ ਹੋਏ ਨੇ, ਰੰਗ ਹੋਰ ਹੋਇਆ ਹੋਇਆ ਇੱਦਾਂ। ਇਹ ਬਾਰਿਸ਼ ਦਾ ਹੀ ਕਾਰਨ ਹੈ। ਨਾ ਕੋਈ ਬੰਦਾ ਸਪਰੇਅ ਕਰ ਸਕਦਾ, ਸਪਰੇਅ ਜੇ ਕਰਦੇ ਆ ਜਦੇ ਬਾਰਿਸ਼ ਪੈ ਜਾਂਦੀ ਆ। ਇਹਦੇ ਕਰਕੇ ਥੋੜ੍ਹਾ ਜਿਹਾ ਹੋਇਆ ਤਾਂ ਔਖਾ ਹੀ ਹੋਇਆ। ਲਓ ਜੀ, ਮਿਲੋ ਜੈ ਪ੍ਰਤਾਪ ਨੂੰ ਵੀ। ਜੈ ਪ੍ਰਤਾਪ, ਇੱਧਰ ਆ ਦੇ, ਉਹ ਆ ਦੇ, ਆ ਦੇਖੋ। ਆ ਸਤਿ ਸ੍ਰੀ ਅਕਾਲ ਕਰ ਦੇ, ਸਤਿ ਸ੍ਰੀ ਅਕਾਲ ਕਰ ਦੋ ਇੱਧਰ। ਹਾਂਜੀ, ਇਹ ਨੇ ਜੈ ਪ੍ਰਤਾਪ ਸਿੰਘ ਚੱਠਾ।
ਆ ਹੁਣ ਆਪਣੇ ਇੱਥੇ ਕਹਿੰਦੇ ਵੀ ਅੱਜ ਬਾਰਿਸ਼ ਤਾਂ ਥੋੜ੍ਹੀ ਜਿਹੀ, ਸੁਬਾਹ ਸੁਬਾਹ ਬੱਦਲ ਤਾਂ ਕਾਫੀ ਆਇਆ ਸੀ, ਲੰਘ ਗਿਆ। ਹੁਣ ਕਹਿੰਦੇ ਵੀ ਇਹਦੇ ਵਿੱਚ ਆਪਾਂ ਹਰਾ ਬੀਜ ਦਿੰਦੇ ਹਾਂ, ਵੀ ਹੋ ਸਕਦਾ ਵੱਧ ਘੱਟ ਵੀ ਪੈ ਜਾਂਦਾ, ਵੀ ਚਲੋ ਗਿੱਲੇ ਗਿੱਲੇ ਜਿਹੇ 'ਚ ਜੰਮਿਆ ਹੁੰਦਾ, ਇਸ ਕਰਕੇ ਇਹ 'ਚ ਕਹਿੰਦੇ ਵੀ ਹਰਾ ਬੀਜ ਦਿੰਦੇ ਹਾਂ ਆਪਾਂ। ਆ ਦੇਖੋ, ਜੈ ਪ੍ਰਤਾਪ ਵੀ ਸੁਣਦਾ ਇਹ ਗੱਲਾਂ ਪੂਰੀਆਂ, ਹੈਂ ਬਈ। ਇਹ ਆਪਣੇ ਆਹ ਸਾਹਮਣੇ ਹੀ ਆ ਇਹ, ਇਹਦੇ ਵਿੱਚ ਹੁਣ ਲਿਆਉਣਗੇ ਟਰੈਕਟਰ, ਫੇਰ ਦਿਖਾਉਂਦੇ ਆ ਤੁਹਾਨੂੰ। ਉਹ ਜੀ ਆ ਗਿਆ ਟਰੈਕਟਰ, ਆ ਗਿਆ ਟਰੈਕਟਰ ਆਪਣਾ। ਹੁਣ ਕਹਿੰਦੇ ਨੇ ਬੀਜਣ ਵਾਸਤੇ। ਆ ਸਾਹਮਣੇ ਖੜ੍ਹਾ ਆ, ਮੂਹਰੇ ਟਾਹਲੀ ਦਾ ਥੋੜ੍ਹਾ ਜਿਹਾ ਉਹ ਦਿਖਾਉਂਦੇ ਆ ਇਹ ਚੱਲਦਾ। ਉਹ ਜੀ ਬਿੱਲੂ ਵੀ ਆ ਗਿਆ, ਮਿਲੋ ਬਿੱਲੂ ਨੂੰ ਵੀ।
ਕਿਵੇਂ ਆ ਬਈ?
ਉਹ ਠੀਕ ਹੈ।
ਸਭ ਠੀਕ ਆ।
ਕੀ ਬਣਦਾ?
ਬਸ। ਆਪਾਂ ਤਾਂ ਯਾਰ ਰੇਹੜੀ ਚ ਬਣਾਇਆ ਪਿਆ।
ਅੱਛਾ।
ਹੋਰ?
ਨਾ ਕੱਖ ਇਹ ਉਹਦੇ ਜਰਨੈਲ ਕੋਲੋਂ ਚੱਕ ਕੇ ਲੈ ਕੇ ਆਇਆ।
ਆਹੋ, ਕਹਿੰਦਾ ਉੱਥੇ ਜਾਂਦਾ ਸੀਗਾ, ਕਹਿੰਦਾ ਉੱਥੇ ਪਏ ਨੇ ਸੁੱਕਣਗੇ, ਚੱਕ ਲਿਆ।
ਅੱਛਾ।
ਮੈਂ ਕਿਹਾ ਚੱਲ ਚੱਕ ਲਿਆਉਣਾ। ਪਹਿਲਾਂ ਮੈਂ ਪੁੱਛਿਆ, ਮੈਂ ਭਾਈ ਉੱਥੇ ਪਹਿਲਾਂ ਐਂ ਦੱਸ ਵੀ ਜੜ ਮਿੱਟੀ ਤਾਂ ਨਹੀਂ ਹੈਗੀ? ਕਹਿੰਦਾ ਨਹੀਂ।
ਉਹ ਤਾਂ ਝਾੜਤੀ ਹੋਊ ਉਹਨੇ।
ਹਾਂ, ਨਾ, ਵੱਢੀ, ਦਾਤੀ ਨਾਲ ਵੱਢੀ।
ਅੱਛਾ। ਉਹ ਠੀਕ ਆ ਸਾਰਾ ਪਰਿਵਾਰ?
ਸਭ ਠੀਕ ਆ। ਤੂੰ ਸੁਣਾ?
ਵਧੀਆ ਬਾਈ।
ਵਧੀਆ।
ਇਹਦੇ ਵਿੱਚ ਬਾਜਰਾ, ਸਰ੍ਹੋਂ ਤੇ ਮੱਕੀ ਦਾ ਮਿਲਾ ਕੇ ਛਿੱਟਾ ਦੇ ਰਹੇ ਨੇ। ਆਹ ਸਾਹਮਣੇ ਦੇਖੋ ਤੁਸੀਂ, ਦੋ ਜਣੇ ਆਪਣੇ ਛਿੱਟਾ ਦੇ ਰਹੇ ਨੇ। ਲਓ ਜੀ, ਕਹਿੰਦੇ ਰੂਟਾਵੇਟਰ ਹੁਣ ਫੇਰਨ ਲੱਗ ਗਏ ਫੇਰ। ਤੇ ਮਰਲਾ ਜਿਹੜਾ ਮੱਕੀ, ਬਾਜਰਾ, ਸਰ੍ਹੋਂ ਬੀਜੀ ਹੈ, ਇਹਦੇ ਵਿੱਚ ਹੁਣ ਰੂਟਾਵੇਟਰ ਫੇਰਨ ਲੱਗ ਗਏ। ਇਹ ਦਾਣੇ ਰਲ ਜਾਣਗੇ ਇਹਦੇ ਨਾਲ।
ਹਾਂਜੀ ਦੋਸਤੋ, ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ comment ਕਰਿਓ, ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ। ਲਾਈਕ ਜ਼ਰੂਰ ਕਰਿਆ ਕਰੋ ਵੀਰੋ, ਤੁਸੀਂ ਵੀਡੀਓ ਦੇਖ ਤਾਂ ਜ਼ਰੂਰ ਲੈਂਦੇ ਹੋ ਪਰ ਲਾਈਕ ਨਹੀਂ ਕਰਦੇ, ਲਾਈਕ ਜ਼ਰੂਰ ਕਰਿਆ ਕਰੋ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਵੀਡੀਓ ਨਾਲ ਜੁੜੇ ਹੋਏ ਹੋ। ਹਾਂਜੀ ਦੋਸਤੋ, ਅੱਗੇ ਜੋ ਵੀ ਅੱਗੇ ਅਪਡੇਟ ਹੋਰ ਵੀਡੀਓ 'ਚ ਦੱਸਾਂਗੇ ਜੋ ਵੀ ਆਊਗੀ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।